ਮੰਡਲੀ ਨੂੰ ਜਿੱਤ ਲਿਆ ਹੈ। ਬਾਬੇ ਜਿੱਤੀ ਸਿੱਧ ਮੰਡਲੀ ਸ਼ਬਦ ਸ਼ਾਂਤ ਸਿੱਧਾਂ ਵਿੱਚ ਆਈ ਔਰ ਸਾਰੇ ਇਕੱਠੇ ਹੋ ਕੇ ਜਿੱਥੇ ਅਸ਼ੁਭ ਬਚਨ ਬੋਲਦੇ ਸਨ, ਬਾਲਾ ਆਖਦੇ ਸਨ, ਉੱਥੇ ਸਾਰੇ ਸਿੱਧ ਕਹਿਣ ਲੱਗੇ ਕਿ ਮਹਾਰਾਜ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ, ਆਪ ਜੀ ਦੀ ਕਮਾਈ ਬਹੁਤ ਵੱਡੀ ਅਤੇ ਧੰਨਤਾ ਦੇ ਯੋਗ ਹੈ, ਅਸੀਂ ਵੀ ਨਮਸਕਾਰ ਕਰਦੇ ਹਾਂ ਆਪ ਜੀ ਨੂੰ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਇਹਨਾਂ ਸਿੱਧਾਂ ਨੂੰ ਨਿਵਾਇਆ। ਕੱਲ੍ਹ ਦੀ ਕਥਾ ਦੇ ਅਖੀਰਲੇ ਬਚਨ ਸਨ। ਜੋਗੀ ਗੋਰਖਨਾਥ ਜੋ ਸਿੱਧਾਂ ਦਾ ਨਾਥ ਹੈ, ਉਹਨੇ ਮਹਾਰਾਜ ਜੀ ਨੂੰ ਜੋਗ ਮਤ ਧਾਰਨ ਕਰਨ ਲਈ ਆਖਿਆ, ਜੋਗ ਮਤ ਦੇ ਚਿੰਨ੍ਹ ਚੱਕਰ। ਮਹਾਰਾਜ ਨੇ ਕਿਹਾ ਅਸੀਂ ਤੇ ਪਹਿਲਾਂ ਹੀ ਧਾਰਨ ਕੀਤੇ ਨੇ, ਸੰਤੋਖ ਦੀ ਮੁੰਦਰਾ, ਮੁੰਦਾ ਸੰਤੋਖ ਸਰਨ ਪਤ ਝੋਲੀ, ਫਿਰ ਭੁਗਤ ਗਿਆਨ ਦਇਆ ਭੰਡਾਰਨ। ਇਹ ਸਾਰੇ ਸ਼ਬਦ ਮਹਾਰਾਜ ਜੀ ਨੇ ਉੱਥੇ ਉਚਾਰਨ ਕੀਤੇ ਸੁਮੇਰ ਪਰਬਤ ਤੇ। ਅਖੀਰ ਇਹ ਮਹਾਰਾਜ ਜੀ ਦੇ ਚਰਨਾਂ ਤੇ ਝੁਕੇ ਔਰ ਜਾਣਿਆ ਕਿ ਅਕਾਲ ਪੁਰਖ ਵਾਹਿਗੁਰੂ ਜੀ ਦਾ ਅਵਤਾਰ ਨੇ, ਇਹ ਨਿਰੰਕਾਰ ਨਿਰੰਜਨ ਵਾਹਿਗੁਰੂ ਜੀ ਨੇ ਆਪਣਾ ਸਰੀਰ ਧਾਰਨ ਕੀਤਾ, ਅਸੀਂ ਇਹਨਾਂ ਨੂੰ ਕੁਛ ਵੀ ਸਮਝਾ ਨਹੀਂ ਸਕਦੇ। ਮਹਾਰਾਜ ਜੀ ਨੇ ਆਖਿਆ, ਜੇ ਤੁਸੀਂ ਖੁਦ ਦੀਕਸ਼ਾ ਸ਼ਿਕਸ਼ਾ ਲੈਣਾ ਚਾਹੁੰਦੇ ਹੋ ਤਾਂ ਲੈ ਲਵੋ, ਅਸੀਂ ਤੁਹਾਨੂੰ ਨਿਰੰਕਾਰ ਦੇ ਘਰੋਂ ਦੀਕਸ਼ਾ ਸ਼ਿਕਸ਼ਾ ਪਦ ਪਦਾਰਥ ਟਿਕਾਓ ਆਤਮਿਕ ਆਨੰਦ ਔਰ ਚਿੱਤ ਦੀਆਂ ਬਿਰਤੀਆਂ ਦਾ ਨਿਰੋਧ ਕਰ ਲੈਣਾ, ਮਤਲਬ ਜੋਗੀ ਬਣ ਜਾਣਾ, ਇਹ ਸਾਰੀਆਂ ਦਾਤਾਂ ਅਸੀਂ ਤੁਹਾਨੂੰ ਦਵਾਵਾਂਗੇ। ਸੁਣ ਤੂਸ਼ਣ ਗੋਰਖ ਭਇਓ, ਬੋਲਿਓ ਬਚਨ ਨਾ ਕੋਏ, ਹਿਰਦੈ ਮਨੋਰਥ ਮਿਟ ਗਇਓ, ਜਲ ਤਰੰਗ ਜਿਉ ਸੋਏ। ਚੁੱਪ ਕਰਕੇ ਖਾਮੋਸ਼ ਹੋ ਗਿਆ, ਕੁਛ ਬੋਲਣ ਜੋਗਾ ਨਾ ਰਿਹਾ, ਇਹਦੇ ਮਨ ਦੇ ਸਾਰੇ ਮਨੋਰਥ ਮਿਟ ਗਏ। ਜਿਵੇਂ ਕਿ ਪਾਣੀ ਤੋਂ ਪੈਦਾ ਹੋਏ ਬੁਦਬੁਦੇ, ਪਾਣੀ ਦੀ ਝੱਗ ਖਤਮ ਹੋ ਜਾਂਦੀ ਹੈ, ਇਵੇਂ ਇਹਨਾਂ ਦੀ ਹਸਤੀ, ਇਹਨਾਂ ਦੀ ਸ਼ਕਤੀ ਹੀ ਖਤਮ ਹੋ ਗਈ ਮਹਾਰਾਜ ਜੀ ਦੇ ਸਾਹਮਣੇ। ਇੱਥੇ ਕੱਲ੍ਹ ਦੀ ਕਥਾ ਵਿਸ਼ਰਾਮ ਤੇ ਆਈ ਸੀ। ਅਖੀਰ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਇਹਨਾਂ ਸਿੱਧਾਂ ਦੇ ਨਾਲ ਸੁਮੇਰ ਪਰਬਤ ਤੇ ਕੀਤੀ ਹੋਈ ਚਰਚਾ ਸਮਾਪਤੀ ਵਾਲੇ ਪਾਸੇ ਨੂੰ ਵੱਧ ਰਹੀ ਹੈ। ਜਿਵੇਂ ਗੁਰੂ ਗਰੀਬ ਨਿਵਾਜ ਮਹਾਰਾਜ ਜੀ ਦੀ ਅੰਮ੍ਰਿਤ ਕਥਾ ਲੜੀਵਾਰ ਰੂਪ ਦੇ ਵਿੱਚ ਆ ਰਹੀ ਹੈ। ਆਓ ਭਾਈ, ਮਹਾਰਾਜ ਜੀ ਦੀ ਅੰਮ੍ਰਿਤ ਕਥਾ ਦੇ ਨਾਲ ਜੁੜੋ, ਇਕਾਗਰਤਾ ਬਣਾਓ। ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਚਰਨਾਂ ਦਾ ਧਿਆਨ ਧਰਦੇ ਹੋਏ ਰਸਨਾ ਪਵਿੱਤਰ ਕਰੋ। ਪਿਆਰ ਦੇ ਨਾਲ ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਜੀ।